ਕਿ ਜਿੰਨੇ ਵੀ ਤਰੀਕੇ ਦਾ ਕੋਈ ਕ੍ਰਾਈਮ ਹੋ ਰਿਹਾ, ਉਹਨਾਂ ਨੂੰ ਠੱਲ੍ਹ ਪਾਉਣ ਦੇ ਲਈ ਅਸੀਂ ਵੱਖ-ਵੱਖ ਤਰੀਕੇ ਦੇ ਚੋਰ ਜਾਂ ਹੋਰ ਕੋਈ ਸਨੈਚਿੰਗ ਜਾਂ ਕਿਸੇ ਵੀ ਤਰੀਕੇ ਦੀ ਕੋਈ ਵਾਰਦਾਤ ਸੀਗੀ, ਉਹਨਾਂ ਨੂੰ ਟਰੇਸ ਕਰਨ ਦੇ ਤਹਿਤ ਇਹ ਬੰਦੇ ਅਰੈਸਟ ਕੀਤੇ ਸੀਗੇ। ਸਾਡੇ ਥਾਣੇ ਡਿਵੀਜ਼ਨ ਨੰਬਰ 6 ਦੇ ਪੁਲਿਸ ਨੇ। ਦੋ ਸੀਗੇ ਜਿਹੜੇ ਅਪਰਾਧੀ, ਉਹ ਤਕਰੀਬਨ ਜਿਹੜੀਆਂ ਆਪਣੇ ਸਾਰੇ ਏਰੀਏ ਦੇ ਵਿੱਚ ਜਾਂ ਆਪਣੇ ਸਾਰੇ Jalandhar ਦੇ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ ਕਰਦੇ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ। ਇਹਨਾਂ ਦੇ ਪਹਿਲੋਂ ਭਾਰਗੋ ਕੈਂਪ ਥਾਣਾ 5 ਨੰਬਰ, ਰਾਮਾ ਮੰਡੀ, ਫਿਰ ਉਸ ਤੋਂ ਬਾਅਦ 'ਚ ਆ ਗਿਆ ਬਾਵਾ ਖੇਲ ਅਤੇ ਇੱਕ ਰੀਸੈਂਟਲੀ ਸਾਡੇ ਇੱਥੇ ਅੱਜ ਤੋਂ ਤਕਰੀਬਨ 15 ਕੁ ਦਿਨ ਪਹਿਲਾਂ ਇੱਕ ਇਹਨਾਂ ਨੇ ਮੋਟਰਸਾਈਕਲ ਖੋਹਿਆ ਸੀਗਾ ਉਹ, ਅਤੇ ਇੱਕ 2-3 ਦਿਨ ਪਹਿਲਾਂ ਇਹਨਾਂ ਨੇ ਸਾਡੇ ਏਰੀਏ ਦੇ ਵਿੱਚ ਸਵੇਰੇ 5 ਵਜੇ ਤੋਂ ਲੈ ਕੇ 7 ਵਜੇ ਦੇ ਵਿੱਚ ਤਕਰੀਬਨ ਇਹਨਾਂ ਨੇ 4 ਤੋਂ 5 ਵਾਰਦਾਤਾਂ ਕੀਤੀਆਂ ਸੀ, ਜਿਨ੍ਹਾਂ ਦੇ ਤਹਿਤ ਇਹਨਾਂ ਨੂੰ ਫੜਿਆ ਗਿਆ।
Jalandhar ਪੁਲਿਸ ਨੇ ਕੀਤੀ ਇੱਕ ਹੋਰ ਵੱਡੀ ਸਫਲਤਾ ਹਾਸਲ, ਇੱਕ ਮੋਟਰਸਾਈਕਲ, ਦਾਤ ਤੇ ਨਗਦੀ ਬਰਾਮਦ। ਪੁਲਿਸ ਵੱਲੋਂ ਖੋਹ ਦੀ ਵਾਰਦਾਤ 'ਚ ਸ਼ਾਮਲ ਦੋ ਸਨੈਚਰਾਂ ਨੂੰ ਕੀਤਾ ਗਿਆ ਕਾਬੂ। ਦੱਸ ਦਈਏ ਕਿ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ Jalandhar ਪੁਲਿਸ ਨੇ ਲੁੱਟ ਖੋਹ ਦੀਆਂ ਤਾਜ਼ਾ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਪਰਦਾਫਾਸ਼ ਕਰਦਿਆਂ ਦੋ ਸਨੈਚਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਇੱਕ ਮੋਟਰਸਾਈਕਲ, ਦਾਤ ਅਤੇ ਨਗਦੀ ਕੀਤੀ ਹੈ ਬਰਾਮਦ। ਕੀ ਹੈ ਪੂਰਾ ਲੁੱਟ ਖੋਹ ਦਾ ਮਾਮਲਾ, ਦੇਖੋ ਇਸ ਪੂਰੀ ਖਬਰ ਦੇ ਅੰਦਰ। Bureau report, Jalandhar Breeze TV.
ਇਹ ਸਾਡੇ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਚੱਲਦੇ ਹੋਏ ਮੁਹਿੰਮ ਚਲਾਈ ਗਈ ਸੀਗੀ ਕਿ ਜਿੰਨੇ ਵੀ ਤਰੀਕੇ ਦਾ ਕੋਈ ਕ੍ਰਾਈਮ ਹੋ ਰਿਹਾ, ਉਹਨਾਂ ਨੂੰ ਠੱਲ੍ਹ ਪਾਉਣ ਦੇ ਲਈ ਅਸੀਂ ਵੱਖ-ਵੱਖ ਤਰੀਕੇ ਦੇ ਚੋਰ ਜਾਂ ਹੋਰ ਕੋਈ ਸਨੈਚਿੰਗ ਜਾਂ ਕਿਸੇ ਵੀ ਤਰੀਕੇ ਦੀ ਕੋਈ ਵਾਰਦਾਤ ਸੀਗੀ, ਉਹਨਾਂ ਨੂੰ ਟਰੇਸ ਕਰਨ ਦੇ ਤਹਿਤ ਇਹ ਬੰਦੇ ਅਰੈਸਟ ਕੀਤੇ ਸੀਗੇ। ਸਾਡੇ ਥਾਣੇ ਡਿਵੀਜ਼ਨ ਨੰਬਰ 6 ਦੇ ਪੁਲਿਸ ਨੇ। ਦੋ ਸੀਗੇ ਜਿਹੜੇ ਅਪਰਾਧੀ, ਉਹ ਤਕਰੀਬਨ ਜਿਹੜੀਆਂ ਆਪਣੇ ਸਾਰੇ ਏਰੀਏ ਦੇ ਵਿੱਚ ਜਾਂ ਆਪਣੇ ਸਾਰੇ Jalandhar ਦੇ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ ਕਰਦੇ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ। ਇਹਨਾਂ ਦੇ ਪਹਿਲੋਂ ਭਾਰਗੋ ਕੈਂਪ ਥਾਣਾ 5 ਨੰਬਰ, ਰਾਮਾ ਮੰਡੀ, ਫਿਰ ਉਸ ਤੋਂ ਬਾਅਦ 'ਚ ਆ ਗਿਆ ਬਾਵਾ ਖੇਲ ਅਤੇ ਇੱਕ ਰੀਸੈਂਟਲੀ ਸਾਡੇ ਇੱਥੇ ਅੱਜ ਤੋਂ ਤਕਰੀਬਨ 15 ਕੁ ਦਿਨ ਪਹਿਲਾਂ ਇੱਕ ਇਹਨਾਂ ਨੇ ਮੋਟਰਸਾਈਕਲ ਖੋਹਿਆ ਸੀਗਾ ਉਹ, ਅਤੇ ਇੱਕ 2-3 ਦਿਨ ਪਹਿਲਾਂ ਇਹਨਾਂ ਨੇ ਸਾਡੇ ਏਰੀਏ ਦੇ ਵਿੱਚ ਸਵੇਰੇ 5 ਵਜੇ ਤੋਂ ਲੈ ਕੇ 7 ਵਜੇ ਦੇ ਵਿੱਚ ਤਕਰੀਬਨ ਇਹਨਾਂ ਨੇ 4 ਤੋਂ 5 ਵਾਰਦਾਤਾਂ ਕੀਤੀਆਂ ਸੀ, ਜਿਨ੍ਹਾਂ ਦੇ ਤਹਿਤ ਇਹਨਾਂ ਨੂੰ ਫੜਿਆ ਗਿਆ। ਇੱਕ ਇਹ ਦੋਸ਼ੀ ਹਲੇ ਤਕਰੀਬਨ 2 ਕੁ ਮਹੀਨੇ ਪਹਿਲਾਂ ਹੀ ਜੇਲ੍ਹ ਚੋਂ ਆਏ ਨੇ ਬਾਹਰ।